ਪਾਣੀ ਆਊਗਾ ਤਾਂ ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਧਰਤੀ ਦਾ ਪਾਣੀ ਉੱਪਰ ਆਊਗਾ। ਜਿਹੜਾ ਨਹਿਰ ਦਾ ਪਾਣੀ ਹੈ ਉਹ 'ਚ ਨਾ ਤੱਤ ਨੇ, ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ। ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ। ਗੁਰੂ ਨਾਨਕ ਸਾਹਿਬ ਦੀ ਜਿਹੜੀ ਬਾਣੀ ਆ, ਉਹਦੇ 'ਚ ਜਿਹੜੀ 550 ਸਾਲ ਪਹਿਲਾਂ ਗੱਲ ਲਿਖੀ ਹੋਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਵੀ ਬਚਾ ਲਾਂਗੇ ਤਿੰਨੇ, ਪਵਨ, ਪਾਣੀ ਤੇ ਧਰਤੀ। ਜਿਹੜੀਆਂ ਪੁਰਾਣੀਆਂ ਕੱਸੀਆਂ ਬੰਦ ਹੋ ਗਈਆਂ ਜਾਂ ਲੋਕਾਂ ਨੇ ਵਾਹ ਲੀਆਂ, ਅਸੀਂ ਹੁਣ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਵਾਹ ਲੀਆਂ ਕਿੱਡੀ ਕਹਿੰਦੇ ਨਾਲ ਕੋਈ ਫਰਕ ਨਹੀਂ ਪੈਂਦਾ। ਐਦਾਂ ਕਰਦੇ ਹਾਂ ਵੀ ਸਾਰਾ ਉਹ ਜਿੱਥੋਂ ਜਿੱਥੋਂ ਦੀ ਕੱਸੀ ਜਾਂਦੀ ਹੈ ਉਹ ਥੱਲੇ ਪਾਈਪ ਪਾ ਲੈਣ ਦਿਓ, ਤੁਸੀਂ ਵੀ ਆਪਦਾ ਰੱਖ ਲਓ ਪੁਆਇੰਟ ਉੱਥੇ। ਵੀਡੀਓ ਆਉਂਦੀਆਂ ਨੇ ਜਿਹੜੀਆਂ ਤੁਸੀਂ ਦੇਖੀਆਂ ਹੋਣੀਆਂ ਕਿ ਜੀ 25 ਸਾਲਾਂ ਬਾਅਦ ਸਾਡੇ ਪਿੰਡ ਦੁਬਾਰੇ ਪਾਣੀ ਦੇਖਿਆ, ਕੋਈ ਕਹਿੰਦਾ 30 ਸਾਲਾਂ ਬਾਅਦ ਦੁਬਾਰੇ ਪਾਣੀ ਆਇਆ ਜੀ। ਜਾਂਦੀ ਹੈ ਫਿਰ ਹੁਣ ਆਪ ਬੰਦ ਕਰਕੇ ਆਉਂਦੇ ਹੋ ਨਾ, ਤੇ ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਉਣ ਲੱਗੀ ਜੀ ਫਿਰ? ਉਹ ਪਹਿਲਾਂ ਵਾਲਿਆਂ ਦੀ ਨੀਅਤ ਸਾਫ਼ ਨਹੀਂ ਸੀ, ਨਾ ਨੀਤੀ ਸਾਫ਼ ਸੀ, ਨਾ ਨੀਅਤ ਸਾਫ਼ ਸੀ। ਮੰਡੀਆਂ 'ਚ ਕਹਿਤਾ ਕੋਈ ਲੇਬਰ ਦੀ ਪ੍ਰੋਬਲਮ ਨਹੀਂ ਆਊ, ਕੋਈ ਟਰਾਂਸਪੋਰਟ ਦੀ ਪ੍ਰੋਬਲਮ ਨਹੀਂ ਆਊ। ਤੁਹਾਡਾ ਡਾਲਾ ਖੁੱਲਿਆ ਨਾਲ ਦੀ ਨਾਲ ਕੰਡੇ ਤੇ, ਚਲੋ ਜੀ ਤੁਸੀਂ ਘਰੇ ਗਏ, ਅਗਲੇ ਦਿਨ ਨੂੰ ਉੱਠੇ ਪੈਸੇ ਤੁਹਾਡੇ ਖਾਤੇ 'ਚ। ਸੋ ਇਹ ਬਿਜਲੀ ਖੇਤਾਂ 'ਚ, ਮੈਂ ਉਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਇਹ ਵੀ 8 ਘੰਟਿਆਂ 'ਚ ਜਿਹੜੀ ਜੀਰੀ ਹੈ ਉਹਨੂੰ ਪਾਣੀ ਲੱਗ ਜਾਂਦਾ ਬਸ? ਕਹਿੰਦੇ ਜੀ ਕਿਆ ਮਤਲਬ? ਮੈਂ ਕਿਹਾ ਵੀ 8 ਘੰਟੇ ਕਿਹਨੇ ਬਣਾਏ ਨੇ ਇਹ ਵੀ 8 ਘੰਟਿਆਂ 'ਚ ਰਮ ਜਾਂਦੀ ਹੈ? 8.5 ਕਿਉਂ ਨਹੀਂ ਕਰਿਆ, 7.5 ਕਿਉਂ ਨਹੀਂ ਕਰਿਆ? ਕਹਿੰਦੇ ਜੀ ये सेक्रेटरी लेवल की मीटिंग में फैसला हुआ था, सेक्रेटरी लेवल पे मीटिंग हुई थी। अच्छा, मैं कभी नक्का लेवल पे मीटिंग हुई है? कहते ये क्या होता है, ये क्या होता है नाका लेवल? मैं कहा नाका नहीं, नक्का, नक्का लेवल पे मीटिंग हुई है? कहते नहीं अभी नहीं। ਮੈਂ ਕਦੇ ਉੱਥੇ ਚੱਲਾਂਗੇ। ਮੈਂ ਕਿਹਾ ਨੱਕਾ ਹੁੰਦਾ ਜਦੋਂ ਕਿਆਰੇ 'ਚ ਪਾਣੀ ਛੱਡਣਾ, ਉਹ ਨੱਕਾ ਲਾਇਆ ਹੋਇਆ, ਉੱਥੋਂ ਪਤਾ ਲੱਗਦਾ ਕਿੰਨੇ ਘੰਟਿਆਂ 'ਚ ਝੋਨੇ ਵਾਲਾ ਕਿਆਰਾ ਭਰਦਾ। ਚੱਕ ਕੇ 8 ਘੰਟੇ, ਉਹ ਵੀ 2 ਘੰਟੇ ਬਾਅਦ ਕੱਟ ਲਾਤਾ, ਘੰਟੇ ਬਾਅਦ ਫੇਰ ਉਹ ਜਿਹੜਾ ਕਿਆਰਾ ਅੱਧਾ ਰਹਿ ਗਿਆ ਫੇਰ ਉਹਨੂੰ ਭਰਨਾ ਪਊਗਾ। ਮੈਂ ਕਿਹਾ ਤੁਹਾਨੂੰ ਤਾਂ ਪਤਾ ਹੀ ਨਹੀਂ ਯਾਰ, ਤੁਸੀਂ ਤਾਂ ਇੱਥੇ ਏਸੀਆਂ 'ਚ ਬੈਠੇ। ਕਹਿੰਦੇ ਕਿਆ? ਮੈਂ ਕਿਹਾ ਹੱਲ ਦੱਸਦਾ ਤੁਹਾਨੂੰ ਮੈਂ, ਤੁਸੀਂ 11 ਘੰਟੇ ਦਿਓ ਲਗਾਤਾਰ ਲਗਾਤਾਰ। ਕੋਈ ਵੀ ਕਿਸਾਨ ਹੈ ਪਾਗਲ ਨਹੀਂ ਹੈਗਾ ਕਿ ਪੱਟਾਂ ਤੋੜ ਲੂ ਆਪਦੀਆਂ ਕਿ ਬਿਜਲੀ ਆਈ ਹੋਈ ਹੈ ਚਲੋ ਪੱਟਾਂ ਦੇ ਉੱਤੋਂ ਦੀ ਪਾਣੀ ਪਾ ਦਈਏ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਉਹ 9 ਜਾਂ 9.5 ਘੰਟਿਆਂ ਬਾਅਦ, ਵੱਧ 10 ਘੰਟਿਆਂ ਬਾਅਦ ਬੰਦ ਕਰ ਦਿਓ ਮੋਟਰ ਆਪਣੀ, ਅਗਲੇ ਦਿਨ ਫੇਰ 11 ਦੇ ਦਿਓ। ਠੀਕ ਹੈ ਕਹਿੰਦੇ, ਅਗਲੇ ਦਿਨ ਫੇਰ 11 ਦੇ ਦਿਓ। 3 ਦਿਨਾਂ 'ਚ ਕਿੰਨੀ ਦਿਓਗੇ? 33 ਘੰਟੇ। ਊਂ 3 ਦਿਨਾਂ 'ਚ ਕਿੰਨੀ ਦਿੰਦੇ ਹੋ? 4 ਦਿਨਾਂ 'ਚ 32 ਘੰਟੇ 4 ਦਿਨਾਂ 'ਚ। ਮੈਂ ਕਿਹਾ ਤੁਸੀਂ 4 ਦਿਨ 32 ਘੰਟੇ ਦੇ ਬਜਾਏ 3 ਦਿਨ 'ਚ 33 ਦਿਓ।
ਅਗਲੇ 3 ਦਿਨ ਉਹ ਪਾਣੀ ਲਾਉਣਾ ਨਹੀਂ, ਕਿਉਂਕਿ ਭਰ ਗਈ ਉਹਦੀ। ਉਹਨੇ ਕਿੱਧਰ ਪਾਣੀ ਸੁੱਟਣਾ? ਉਹ ਕਹਿੰਦਾ ਹਜੇ ਤਾਂ ਹੈਗਾ ਪਾਣੀ, ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਅਗਲੇ ਦਿਨ ਉਹਨੇ ਮੋਟਰ ਨਹੀਂ ਚਲਾਉਣੀ। ਟੋਟਲ ਹਫਤਾ ਲੱਗ ਗਿਆ। ਹਫਤੇ 'ਚ ਤੁਸੀਂ 8 ਘੰਟੇ ਵਾਲੇ ਸਿਸਟਮ 'ਚ ਕਿੰਨੇ ਘੰਟੇ ਦਿੱਤੀ? 8 7 56, 56 ਘੰਟੇ। ਮੈਂ ਤੁਹਾਨੂੰ ਕਹਿ ਰਿਹਾ 3 ਦਿਨਾਂ 'ਚ 33 ਦੇ ਦਿਓ। ਕਿੰਨੇ ਘੰਟੇ ਬਚ ਗਏ? 23 ਘੰਟੇ ਬਿਜਲੀ ਬਚ ਗਈ ਜੀ। ਮੈਂ ਕਿਹਾ ਨਾਲੇ ਨਾਲੇ ਉਹ ਖੁਸ਼ ਵੀ ਯਾਰ ਮੈਨੂੰ ਬਾਰ-ਬਾਰ ਨਹੀਂ ਆਉਣਾ ਪੈਂਦਾ ਜਾਂ ਮੈਨੂੰ ਕੋਈ ਹੁਣ ਲਾਉਣਾ ਨਹੀਂ ਪੈਂਦਾ ਆਟੋਮੈਟਿਕ ਚਲਾਉਣ ਵਾਲਾ। ਕਹਿੰਦੇ ਠੀਕ ਹੈ ਜੀ। ਇਹੀ ਤਰੀਕਾ ਅਪਣਾਇਆ। ਜਾਂਦੀ ਹੈ ਫਿਰ ਹੁਣ ਆਪ ਬੰਦ ਕਰਕੇ ਆਉਂਦੇ ਹੋ ਨਾ, ਤੇ ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਉਣ ਲੱਗੀ ਜੀ ਫਿਰ? ਉਹ ਪਹਿਲਾਂ ਵਾਲਿਆਂ ਦੀ ਨੀਅਤ ਸਾਫ਼ ਨਹੀਂ ਸੀ, ਨਾ ਨੀਤੀ ਸਾਫ਼ ਸੀ, ਨਾ ਨੀਅਤ ਸਾਫ਼ ਸੀ। ਸੋ ਬਿਜਲੀ ਦਾ ਕਰਤਾ ਜੀ। ਤੀਰਥ ਯਾਤਰਾ ਸ਼ੁਰੂ ਕਰ ਰੱਖੀ ਹੈ, ਜਿੱਥੇ ਜਾਓ ਬਜ਼ੁਰਗਾਂ ਨੂੰ ਲੈ ਕੇ ਜਾਣਾ, ਜਿੱਥੇ ਮੱਥਾ ਟੇਕਣ, ਜਿੱਥੇ ਸੰਤੁਸ਼ਟੀ ਮਿਲਦੀ ਹੈ ਜਾਓ। ਕਈ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਤਮੰਨਾ ਹੀ ਲੈ ਕੇ ਤੁਰ ਜਾਂਦੇ ਨੇ ਕਿ ਮੈਂ ਇੱਥੇ ਜਾਣਾ ਸੀ ਪਰ ਮੇਰੇ ਕੋਲ ਸਾਧਨ ਨਹੀਂ ਹੈਗਾ। ਜਾਓ, ਭਾਵੇਂ ਕੇਂਦਰ ਸਰਕਾਰ ਅੜਕੇ ਪਾਉਂਦੀ ਹੈ ਪਰ ਕੋਈ ਗੱਲ ਨਹੀਂ, ਪੰਜਾਬ ਸਰਕਾਰ ਹੈਗੀ ਹੈ। ਇਸ ਕੰਮ ਵਾਸਤੇ ਅਸੀਂ ਕਦੇ ਕੋਈ ਪੈਸੇ ਦੀ ਕਮੀ ਨਹੀਂ ਹੋਣ ਦਿੰਦੇ। ਫਿਰ ਨੌਕਰੀਆਂ ਦਿੱਤੀਆਂ, ਬਿਜਲੀ ਹੋ ਗਈ, ਹੁਣ ਕੱਸੀਆਂ ਦਾ ਪਾਣੀ ਤੇ ਲੱਗਿਆ ਹੋਇਆ ਮੈਂ। ਜਿਹੜੀਆਂ ਪੁਰਾਣੀਆਂ ਕੱਸੀਆਂ ਬੰਦ ਹੋ ਗਈਆਂ ਜਾਂ ਲੋਕਾਂ ਨੇ ਵਾਹ ਲੀਆਂ, ਅਸੀਂ ਹੁਣ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਵਾਹ ਲੀਆਂ ਕਿੱਡੀ ਕਹਿੰਦੇ ਨਾਲ ਕੋਈ ਫਰਕ ਨਹੀਂ ਪੈਂਦਾ। ਐਦਾਂ ਕਰਦੇ ਹਾਂ ਵੀ ਸਾਰਾ ਉਹ ਜਿੱਥੋਂ ਜਿੱਥੋਂ ਦੀ ਕੱਸੀ ਜਾਂਦੀ ਹੈ ਉਹ ਥੱਲੇ ਪਾਈਪ ਪਾ ਲੈਣ ਦਿਓ, ਤੁਸੀਂ ਵੀ ਆਪਦਾ ਰੱਖ ਲਓ ਪੁਆਇੰਟ ਉੱਥੇ। ਤੇ ਹੁਣ ਵੀਡੀਓ ਆਉਂਦੀਆਂ ਨੇ ਜਿਹੜੀਆਂ ਤੁਸੀਂ ਦੇਖੀਆਂ ਹੋਣੀਆਂ ਕਿ ਜੀ 25 ਸਾਲਾਂ ਬਾਅਦ ਸਾਡੇ ਪਿੰਡ ਦੁਬਾਰੇ ਪਾਣੀ ਦੇਖਿਆ। ਕੋਈ ਕਹਿੰਦਾ 30 ਸਾਲਾਂ ਬਾਅਦ ਦੁਬਾਰੇ ਪਾਣੀ ਆਇਆ ਜੀ। ਅਸੀਂ ਨਹਿਰਾਂ ਆ ਸ਼ੇਰੋਂ ਵਾਲਾ ਰਜਵਾਹਾ ਆ ਜਿਹੜਾ ਸੂਆ ਕਹਿੰਦੇ ਆਪਾਂ ਜਾਂਦਾ ਚੀਮੇ ਵਿੱਚ ਦੀ, ਠੀਕ ਹੈ ਨਾ, ਸਕੂਲ ਦੇ ਮਗਲੇ ਪਾਸੇ ਦੀ ਲੰਘਦਾ ਹੈ ਇਧਰੋਂ, ਉਹ ਸਤਪਾਲ ਹੋਰਾਂ ਦੀ ਦੁਕਾਨ ਕੋਲ ਦੀ, ਘੜੀਆਂ ਵਾਲੇ ਉਹ ਸਟੂਡੀਓ ਜਿਹੜਾ ਹੈ ਫੋਟੋ ਵਾਲਾ, ਹਾਂ ਉੱਥੇ ਪਰਲੇ ਪਾਸੇ ਸਾਡੇ ਪਿੰਡ ਵਾਲਿਆਂ ਦੀ ਦੁਕਾਨ ਹੈ, ਪਰਲੇ ਪਾਸੇ ਟਰਾਲੀਆਂ ਬਣਾਉਂਦੇ ਆ, ਉੱਥੋਂ ਦੀ ਲੰਘਦਾ। ਇਹਨੂੰ ਵੀ ਦੇਖਿਓ ਤੁਸੀਂ, ਹੁਣ ਪਾਣੀ ਦੇਖਿਆ ਸੀ ਪਹਿਲਾਂ ਇਹ 'ਚ ਕਦੇ? ਬੰਦ ਹੀ ਹੋ ਗਿਆ ਸੀ। ਹੁਣ ਇਹਦੇ 'ਚ ਵੀ ਪਾਣੀ ਆਊਗਾ। ਨਾਲੇ ਇਹ ਪਾਣੀ ਜਿਹੜਾ ਨਾ, ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ।
ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ। ਪਾਣੀ ਆਊਗਾ, ਇੰਨਾ ਪਾਣੀ ਆਊਗਾ ਤਾਂ ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਧਰਤੀ ਦਾ ਪਾਣੀ ਉੱਪਰ ਆਊਗਾ। ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਬਾਣੀ ਹੈ, ਉਹਦੇ 'ਚ ਜਿਹੜੀ 550 ਸਾਲ ਪਹਿਲਾਂ ਗੱਲ ਲਿਖੀ ਹੋਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਵੀ ਬਚਾ ਲਾਂਗੇ ਤਿੰਨੇ, ਪਵਨ, ਪਾਣੀ ਤੇ ਧਰਤੀ, ਇਹ ਤਿੰਨੇ ਇਹ ਵੀ ਬਚਾ ਲਾਂਗੇ। ਪੁੰਨ ਵੀ ਨਾਲ ਨਾਲ ਲੱਗੂਗਾ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਤਾਂ ਛੱਡ ਕੇ ਜਾਈਏ। ਇਹ ਹੋ ਗਿਆ। ਮੰਡੀਆਂ 'ਚ ਕਹਿਤਾ ਕੋਈ ਲੇਬਰ ਦੀ ਪ੍ਰੋਬਲਮ ਨਹੀਂ ਆਊ, ਕੋਈ ਟਰਾਂਸਪੋਰਟ ਦੀ ਪ੍ਰੋਬਲਮ ਨਹੀਂ ਆਊ। ਤੁਹਾਡਾ ਡਾਲਾ ਖੋਲ੍ਹਿਆ, ਨਾਲ ਦੀ ਨਾਲ ਕੰਡੇ ਤੇ ਚਲੋ ਜੀ, ਤੁਸੀਂ ਘਰੇ ਗਏ, ਰਾਤ ਨੂੰ ਘਰੇ ਗਏ ਤਿੰਨ ਟਰਾਲੀਆਂ ਲਾਹ ਕੇ, ਅਗਲੇ ਦਿਨ ਨੂੰ ਉੱਠੇ, ਪੈਸੇ ਤੁਹਾਡੇ ਖਾਤੇ 'ਚ। DBT ਪਹਿਲਾਂ ਹੀ ਲੈ ਲੈਂਦੇ ਅਸੀਂ ਸੈਂਟਰ ਤੋਂ ਵੀ। ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਦੂਜੇ ਲੋਟ ਵੀ ਕਹਿ ਦਿੰਦਾ ਵੀ ਪੈਸੇ ਦੇ ਦਿਓ ਸਾਨੂੰ ਪਹਿਲਾਂ ਹੀ, ਨਹੀਂ ਤਾਂ ਫਿਰ ਮੈਂ ਤਾਂ ਬੰਗਾਲ ਨਾਲ ਸਿੱਧਾ ਕਰੂੰ, ਮੈਂ ਤਾਂ ਉੱਥੇ ਦਊਂ। ਉਹ ਡਰ ਜਾਂਦੇ ਨੇ ਵੀ ਇਹ ਕਿਤੇ ਉੱਧਰ ਹੀ ਨਾ ਚੱਲ ਜੇ, ਅਸੀਂ ਕਿੱਥੋਂ ਦੇਵਾਂਗੇ ਫਿਰ ਜਿਹੜਾ ਮੁਫਤ ਰਾਸ਼ਨ ਦੇਣਾ ਹੁੰਦਾ ਵੀ ਮੇਰੀ ਤਾਂ ਕੇਰਲਾ ਨਾਲ ਗੱਲ ਚੱਲਦੀ ਹੈ। ਉਹਦੀ ਕਹਿੰਦੇ ਲੈ ਜਾਓ, ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ ਸਰ। ਇਹ ਕੰਮ ਕਰਾਉਣ ਦੇ ਤਰੀਕੇ ਨੇ। ਮੇਰੇ ਲੋਕਾਂ ਦਾ ਫਾਇਦਾ ਹੋਵੇ, ਮੈਨੂੰ ਕੀ ਪ੍ਰੋਬਲਮ ਹੈ? ਪਾਰਲੀਮੈਂਟ 'ਚ ਪਹਿਲਾਂ ਮੈਂ ਕੀ ਕਰਦਾ ਸੀ? ਮੈਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਬੋਲਦਾ ਹੁੰਦਾ ਸੀ, ਠੀਕ ਹੈ ਨਾ? ਉਹ ਸਾਰਿਆਂ ਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਬੋਲਦਾ ਬਹੁਤ ਹੈ, ਬੇਇੱਜ਼ਤੀ ਬਹੁਤ ਕਰ ਦਿੰਦਾ ਇਹਦਾ ਮਹਿਕਮੇ ਦੀ। ਤੇ ਜਦੋਂ ਮੈਂ ਕੋਈ ਕੰਮ ਜਾਂਦਾ ਸੀ ਕਿਸੇ ਮੰਤਰੀ ਕੋਲੇ, ਉਹ BJP ਵਾਲਿਆਂ ਨੂੰ ਕਹਿੰਦੇ ਸੀ ਪਰਾਂ ਹੋ ਜਾਓ, ਉਹਨੂੰ ਆ ਲੈਣ ਦਿਓ। ਹਾਂਜੀ ਆਈਏ ਮਾਨ ਸਾਹਿਬ, ਮੈਂ ਆਹ ਕੰਮ ਹੈ ਕਰਕੇ ਕੰਮ ਮੈਨੂੰ ਕਹਿੰਦੇ ਸੀ ਥੋੜਾ ਪਾਰਲੀਮੈਂਟ ਮੇਂ ਮੇਰੇ ਪੇ ਥੋੜਾ ਖਿਆਲ ਰੱਖਣਾ, ਮੇਰੇ ਬਾਰੇ ਮੈਂ ਕੁਝ ਨਹੀਂ ਬੋਲਣਾ। ਮੈਂ ਕਿਹਾ ਜੀ ਮੈਨੂੰ ਕੀ ਲੋੜ ਹੈ ਬੋਲਣ ਦੀ, ਜਦੋਂ ਕੰਮ ਹੀ ਬਿਨਾਂ ਬੋਲੇ ਹੋ ਗਿਆ। ਸੋ ਆਪਾਂ ਨੂੰ ਕੀ ਲੋੜ ਹੈ ਵੀ ਜੇ ਕੰਮ ਹੋ ਜੇ, ਠੀਕ ਹੈ ਨਾ? ਸੋ ਇਸ ਕਰਕੇ ਕੋਈ ਇਹੋ ਜਿਹਾ ਫੀਲਡ ਨਹੀਂ ਹੈਗਾ ਜਿਹ 'ਚ ਪੰਜਾਬ ਸਰਕਾਰ ਕੰਮ ਨਾ ਕਰ ਰਹੀ ਹੋਵੇ। ਤੁਹਾਡੀ ਸਰਕਾਰ ਹੈ, ਮੈਂ ਪੰਜਾਬ ਸਰਕਾਰ ਹੈ, ਪੰਜਾਬੀਆਂ ਦੀ ਸਰਕਾਰ ਹੈ। ਸੋ ਇਹ ਪਿੰਡ 'ਚ, ਇਸ ਪਿੰਡ 'ਚ ਆਉਣਾ ਮੇਰੇ ਲਈ ਕੋਈ ਮੈਂ ਮਹਿਮਾਨ ਬਣ ਕੇ ਨਹੀਂ ਆਇਆ। ਇਹਨਾਂ ਪਿੰਡਾਂ 'ਚ ਹੀ ਸਾਡੇ ਰਿਸ਼ਤੇਦਾਰੀਆਂ, ਦੋਸਤ ਮਿੱਤਰ ਇੱਥੇ ਨੇ। ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਜਦੋਂ ਮੈਂ ਪਹਿਲੀ ਵਾਰ ਕਿਹਾ ਸੀ ਨਾ ਕਿ ਉਧਰੋਂ ਆ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ, ਮਜ਼ਾਕ ਉਡਾਉਂਦੇ ਸੀ ਇਹ ਅਕਾਲੀ ਦਲ ਵਾਲੇ ਮਜੀਠੀਏ ਹੋਰੀਂ, ਤੇ ਉਹ ਕਹੋ ਲੈ ਉਧਰੋਂ ਆਉਣਗੇ, ਹੈਂ। ਆ ਰਹੇ ਨੇ ਨਾ ਹੁਣ ਫਿਰ ਮੁੰਡੇ ਕੁੜੀਆਂ ਇੱਥੇ ਆ ਕੇ ਕੰਮ ਕਰ ਰਹੇ ਨੇ। ਕੋਈ ਇੱਥੋਂ ਕਹਿੰਦਾ ਮੈਂ ਜਾਣਾ ਸੀ ਕੈਨੇਡਾ, ਬਾਪੂ ਨੇ ਕਰਜ਼ੇ ਦੇ ਪੈਸੇ ਦਾ ਪ੍ਰਬੰਧ ਕਰ ਲਿਆ ਸੀ, ਪਰ ਅਚਾਨਕ ਇੱਕ ਚਿੱਠੀ ਆ ਗਈ, ਤੂੰ ਬਿਜਲੀ ਬੋਰਡ 'ਚ SDO ਲੱਗ ਗਿਆ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਮੈਂ ਇੱਥੇ ਕੰਮ ਕਰੂੰਗਾ ਜੀ, ਜੇ ਇੱਥੇ ਕੰਮ ਮਿਲ ਜੇ। ਬਹੁਤ ਸਾਰੇ ਮੁੰਡੇ ਉੱਥੇ ਬੋਲਦੇ ਨੇ। ਹਾਂਜੀ ਹਾਂਜੀ ਹਾਂਜੀ, ਕੈਨੇਡਾ ਤੋਂ ਇੱਕ ਮਹੀਨੇ ਬਾਅਦ ਤੁਹਾਡੀ ਮਾਸੀ ਦੀ ਕੁੜੀ ਮੁੜ ਆਈ, ਇੱਥੇ ਕੰਮ ਕਰੋ। ਹਾਂ, ਪੇਪਰ ਦਿਓ, ਪੜੋ, ਪੇਪਰ ਦੇ ਦਿਓ। 650 ਨੰਬਰ ਦਾ ਪੇਪਰ ਹੈ, ਤੁਹਾਡੇ 600 ਨੰਬਰ ਆ ਗਏ। ਐ ਨਹੀਂ ਹੋ ਸਕਦਾ ਕਿ 500 ਨੰਬਰ ਵਾਲੇ ਨੂੰ ਨੌਕਰੀ ਮਿਲ ਗਈ, 600 ਵਾਲਾ ਰਹਿ ਗਿਆ, ਕਿਉਂਕਿ 500 ਵਾਲੇ ਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਐਮਐਲਏ ਜਾਣਦਾ ਸੀ, ਜਾਂ ਫਿਰ 500 ਵਾਲੇ ਦੇ ਬਾਪੂ ਕੋਲੇ ਪੈਸੇ ਸੀ। ਇਹ ਨਹੀਂ ਹੋ ਸਕਦਾ। ਨੰਬਰ ਜਿਹਦੇ ਆਉਣਗੇ, ਮੈਰਿਟ ਦੇ ਆਧਾਰ ਤੇ ਨੌਕਰੀ ਮਿਲੂਗੀ, ਭਾਵੇਂ ਇੱਕ ਪਰਿਵਾਰ 'ਚ ਦੋ ਹੋਣ, ਦੋ ਦੋ ਲੈ ਲਓ। ਔਰ ਮਿਲ ਵੀ ਰਹੀ ਹੈ ਬਹੁਤ ਸਾਰੇ ਇਲਾਕਿਆਂ 'ਚ। ਜਿਹੜਾ ਪਿੰਡਾਂ 'ਚੋਂ ਮੈਨੂੰ ਫੋਨ ਆਉਂਦੇ ਨੇ ਕਿ ਕੜਾਹੀ ਚੜੀ ਹੋਈ ਹੈ ਜੀ, ਅੱਜ ਮਿਲ ਗਈ ਨੌਕਰੀ। ਸੋ ਬਹੁਤ ਵੱਡੀ ਗੱਲ ਹੈ ਜੀ। ਪਹਿਲਾਂ ਕਿਉਂ ਨਹੀਂ ਦਿੰਦੇ ਸੀ ਇਹ? ਪਹਿਲਾਂ ਨੀਅਤ ਸਾਫ਼ ਨਹੀਂ, ਪਹਿਲਾਂ ਆਪਦੇ ਪਰਿਵਾਰਾਂ ਨੂੰ ਹੀ ਪਾਲਣ ਤੇ ਲੱਗੇ ਸੀ। ਮੈਂ ਪੰਜਾਬ ਪਾਲਣ ਤੇ ਲੱਗਿਆ, ਫਰਕ ਇੰਨਾ ਕੁ ਹੈ। ਆ ਹੁਣ ਦੇਖ ਲਓ, ਆਹ ਹੁਣ ਵੋਟਾਂ ਆਉਣਗੀਆਂ, ਦੇਣ ਲੱਗ ਗਏ ਨਾ ਲੋਲੀਪੌਪ। ਮੋਦੀ ਨੇ ਕੱਲ ਕਹਿੰਦਾ ਵੀ 100 ਰੁਪਇਆ ਘਟਾਤਾ ਸਿਲੰਡਰ। ਪਹਿਲਾਂ ਵਧਾਇਆ ਕੀ ਨਹੀਂ ਸੀ, ਇਹ ਤਾਂ ਪੁੱਛੋ। ਉਹ 1100 ਰੁਪਏ ਦਾ ਕਰਤਾ ਸੀ, ਜਿਹੜਾ ਪਹਿਲਾਂ 250-300 ਦਾ ਹੁੰਦਾ ਸੀ। ਹਾਂ, ਨਾਲ ਹੀ ਤਾਂ ਹੈਗੇ ਇੱਥੇ, ਇੱਥੋਂ ਤੋਂ ਭਰਾ ਕੇ ਲੈ ਕੇ ਜਾਂਦੇ ਸੀ, ਜਿਹੜੀ ਐ ਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ। ਵਧਾ ਕੇ ਉਹ ਜੋ 100 ਘਟਾ ਲਿਆ, ਬੜਾ ਕਹਿੰਦੇ ਵੀ ਕਮਾਲ ਕਰਤੀ, ਕਮਾਲ ਕਰ। ਮੀਡੀਆ ਵਾਲੇ ਵੀ ਲੱਗ ਰਹੇ ਹੁੰਦੇ, ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ। ਉਹ ਕਾਹਦਾ ਮਾਸਟਰ ਸਟ੍ਰੋਕ? ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ। ਆਹ ਗੱਲ ਸੁਣ ਲਿਓ ਮੇਰੀ। ਭਗਵੰਤ ਮਾਨ ਆਇਆ ਚੀਮੇ ਕਹਿ ਕੇ ਗਿਆ ਸੀ। ਕਿਸੇ ਪਰਿਵਾਰ 'ਚ ਨਾ ਕੁੜੀ ਦਾ ਵਿਆਹ ਸੀ, ਪਰਿਵਾਰ ਚੰਗਾ ਸੀ। ਇਹ ਲੋਲੀਪੌਪ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ 'ਚ ਆ ਜਾਂਦੇ ਹਾਂ, ਇਹ ਸੁਣ ਲਿਓ। ਪਰਿਵਾਰ ਚੰਗਾ ਸੀ, ਕਹਿੰਦੇ ਧੂਮ ਧਾਮ ਨਾਲ ਕਰਾਂਗੇ ਵਿਆਹ। ਵਧੀਆ ਜ਼ਿਮੀਂਦਾਰਾਂ ਦਾ ਪਰਿਵਾਰ ਸੀ। ਉਹਨਾਂ ਨੇ ਕਰ ਲਏ ਇਕੱਠੇ ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ, ਚਾਂਦੀ ਦੀਆਂ ਝਾਂਜਰਾਂ, ਵਿੱਚ ਹੀ ਸੋਫਾ ਸੈੱਟ ਸ਼ਾਨਦਾਰ, ਹੋਰ ਅਲਮਾਰੀਆਂ, ਬਹੁਤ ਲੱਖਾਂ ਰੁਪਈਆਂ ਦਾ ਸਮਾਨ ਇਕੱਠਾ ਕਰ ਲਿਆ। ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਮਾਨ ਹੈ। ਬਰਾਤ ਕੱਲ ਨੂੰ ਆਉਣੀ ਸੀ ਅਜੇ। ਰਾਤ ਨੂੰ ਡਾਕੂ ਆਏ, ਉਹਨੇ ਸਾਰਾ ਟੱਬਰ ਇੱਕ ਕੁੜੀ ਵਾਲਿਆਂ ਦਾ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ। ਟਰੱਕ ਲਿਆਏ ਸੀ, ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ, ਸਾਰਾ ਸੋਨਾ, ਸੋਫੇ, ਮੰਜੇ, ਬਿਸਤਰੇ ਜੋ ਲਿਆਂਦੇ ਸੀ, ਬੈੱਡ ਬੁੱਡ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ, ਕੁੜੀ ਵਾਲਿਆਂ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਧਰ ਬੰਦ ਹੈ। ਖੋਲੋ ਕਹਿੰਦਾ ਇਹਨੂੰ। ਖੋਲਿਆ, ਅੰਦਰ ਗਿਆ, ਡਰੇ ਬੈਠੇ ਸੀ ਕੁੜੀ ਵਾਲੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਕੁੜੀ ਡਰਦੀ ਡਰਦੀ ਖੜੀ ਹੋ ਗਈ, ਜੀ ਮੇਰਾ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, 100 ਰੁਪਏ ਸ਼ਗਨ ਦੇ ਕੇ ਕਹਿੰਦਾ, ਭਾਈ ਬਹੁਤ ਬਹੁਤ ਵਧਾਈਆਂ, ਪਰਿਵਾਰ 'ਚ ਤੰਦਰੁਸਤੀਆਂ ਬਣੀਆਂ ਰਹਿਣ, ਬਹੁਤ ਮੁਬਾਰਕਾਂ। ਠੀਕ ਹੈ ਜੀ, ਚਲੇ ਗਏ ਲੁੱਟ ਕੇ। ਅਗਲੇ ਦਿਨ ਪੁਲਿਸ ਆਈ, ਇੱਕ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨਾ FIR ਲਿਖਾਉਣ ਨੂੰ ਤਿਆਰ ਡਾਕੂਆਂ ਦੇ ਵਿਰੁੱਧ, ਕੋਈ ਬੋਲੇ ਨਾ। ਕਹਿੰਦੇ ਜੀ ਜੋ ਮਰਜ਼ੀ ਲੁੱਟ ਕੇ ਲੈ ਗਏ, ਬੰਦੇ ਬਹੁਤ ਚੰਗੇ ਸੀ, ਜਾਂਦੇ ਜਾਂਦੇ ਕੁੜੀ ਨੂੰ 100 ਰੁਪਏ ਸ਼ਗਨ ਦੇ ਗਏ।